ਮਾਝ ਮਹੱਲਾ ਤੀਜਾ। ਨਿਰਗੁਣ ਸਰਗੁਣ ਆਪੇ ਸੋਈ।
ਸੱਚੇ ਪਾਤਸ਼ਾਹ, ਤੁਸੀਂ ਨਿਰਗੁਣ ਦੀ ਉਪਾਸਨਾ ਪੰਡਤ ਕਹਿੰਦਾ ਕਰਦੇ ਹੋ ਕਿ ਸਰਗੁਣ ਦੀ? ਸਰਗੁਣ ਦੇ ਜਿਹੜੇ ਉਪਾਸਕ ਹਨ ਉਹ ਆਕਾਰਾਂ 'ਚ ਹੀ ਲੱਗੇ ਰਹਿੰਦੇ, ਹਰ ਵਕਤ ਆਕਾਰਾਂ ਨੂੰ ਧਿਆਉਂਦੇ ਰਹਿੰਦੇ ਹੈ। ਜਿਹੜੇ ਨਿਰਗੁਣ ਦੇ ਉਪਾਸਕ ਹੈ ਉਹ ਆਕਾਰਾਂ ਨੂੰ ਛੱਡ ਕੇ ਉਹ ਨਿਰਾਕਾਰ ਦੀ ਉਪਾਸਨਾ ਤਿੰਨਾਂ ਗੁਣਾਂ ਅਤੀਤ ਦੀ ਕਰਦੇ ਰਹਿੰਦੇ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਹੈ ਹੀ ਬ੍ਰਹਮ ਇੱਕ, ਤੇ ਨਿਰਗੁਣ ਸਰਗੁਣ ਉਸ ਵਿੱਚ ਕਿਸ ਪ੍ਰਕਾਰ ਭੇਦ ਕਹੀਏ? ਨਿਰਗੁਣ ਸਰਗੁਣ ਥਾਪੇ ਨਾਮ, ਨਿਰਗੁਣ ਇਹ ਜੀਵ ਹੈ, ਸਰਗੁਣ ਈਸ਼ਵਰ ਹੈ ਮਾਇਆ ਸਬਲ, ਇੱਕ ਨਾਮ ਥਾਪੇ ਹੋਏ ਹੈ। ਜਾਂ ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਹੈ ਉਹ, ਸਰਗੁਣ ਸਹਿਤ ਗੁਣਾਂ ਦੇ ਹੈ ਉਹ। ਇਸ ਪ੍ਰਕਾਰ ਜਿਹੜੇ ਸੁਭਾਅ ਹਨ ਆਪੇ ਸੋਈ, ਆਪ ਹੀ ਉਹ ਪਰਮੇਸ਼ਰ ਨਿਰਾਕਾਰ ਸਰੂਪ ਹੈ, ਆਪ ਹੀ ਸਰਗੁਣ ਸਰੂਪ ਧਾਰ ਕੇ ਸ੍ਰਿਸ਼ਟੀ ਨੂੰ ਏਕੰਕਾਰ ਰੂਪ ਧਾਰ ਕੇ ਸ੍ਰਿਸ਼ਟੀ ਨੂੰ ਓੰਕਾਰ ਸ਼ਬਦ ਦੁਆਰਾ ਪ੍ਰਗਟ ਕਰਦਾ ਹੈ, ਆਪੇ ਆਪ ਹੈ।
ਆਪੇ ਸੋਈ। ਤਤ ਪਛਾਣੈ ਸੋ ਪੰਡਤ ਹੋਈ।
ਜਿਵੇਂ ਪਾਣੀ ਦਾ ਸੌ ਘੜਾ ਰੱਖ ਦਈਏ ਭਰ ਕੇ, ਸੂਰਜ ਇੱਕੋ ਹੁੰਦਾ ਉਹਦੇ ਓਨੇ ਪ੍ਰਤੀਬਿੰਬ ਪੈਂਦੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਅੰਤःਕਰਨ ਹਨ ਘੜਿਆਂ ਦੀ ਨਿਆਈ। ਇਹਨਾਂ ਦੀ ਇਹੀ ਕਾਮਨਾ ਦੇ ਕਰਮ ਰੂਪੀ ਪਾਣੀ ਲੈ ਕੇ ਬੈਠੇ, ਉਹਨਾਂ 'ਚ ਪਰਮੇਸ਼ਰ ਦੀ ਜੋਤ ਦਾ ਅਕਸ਼ ਪੈਂਦਾ ਹੈ। ਉਹ ਜਿਹੜਾ ਅਕਸ਼ ਹੈ ਉਹਨੂੰ ਸਰਗੁਣ ਕਹਿੰਦੇ ਆ, ਜਿਹਦਾ ਪੈਂਦਾ ਉਹ ਨਿਰਗੁਣ ਸਰੂਪ ਹੈ, ਹੈ ਆਪੇ ਹੀ ਉਹ ਬ੍ਰਹਮ।
ਤਤ ਪਛਾਣੈ ਸੋ ਪੰ
ਉਂਝ ਇਹ ਦੋਵੇਂ ਗੱਲਾਂ ਕਹਿਣੀਆਂ ਜਿਹੜੀਆਂ ਬਿੰਬੀ ਤੇ ਪ੍ਰਤੀਬਿੰਬੀ ਦੋਵੇਂ ਮਾਇਆ ਕਰਕੇ ਹੀ ਹੈ। ਮਾਇਆ ਸਬਲ ਬਿੰਬੀ ਰੂਪ ਹੈ ਅਤੇ ਜਿਹੜਾ ਪ੍ਰਤੀਬਿੰਬ ਰੂਪ ਜਿਹੜੇ ਜੀਵ ਹੈ ਅਵਿਦਿਆ ਕਰਕੇ ਇਹਨਾਂ ਨਾਲ ਪ੍ਰਤੀਤ ਹੋ ਰਿਹਾ ਹੈ, ਹੈ ਆਪ ਹੀ ਪਰਮੇਸ਼ਰ।
ਤਤ ਪਛਾਣੈ ਸੋ ਪੰਡਤ ਹੋਈ।
ਜਿਹੜਾ ਤੱਤ ਸਿਧਾਂਤ ਨੂੰ ਪਛਾਣ ਲੈਂਦਾ ਉਹ ਪੰਡਿਤ ਵਿਦਵਾਨ ਹੋ ਸਕਦਾ ਹੈ, ਦੂਸਰਾ ਨਹੀਂ ਕੋਈ।
ਆਪ ਤਰੈ ਸਗਲੇ ਕੁਲ ਤਾਰੈ।
ਉਹ ਆਪ ਹੀ ਪੁਰਖ ਤਰ ਜਾਂਦਾ, ਮੁਕਤ ਹੋ ਜਾਂਦਾ, ਸਾਰੀਆਂ ਕੁਲਾਂ ਨੂੰ ਵੀ ਤਾਰ ਦਿੰਦਾ, ਨਿਹਾਲ ਕਰ ਦਿੰਦਾ ਹੈ।
ਹਰ ਨਾਮ ਮਨ ਵਸਾਵਣਿਆ।
ਜੋ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਮਨ 'ਚ ਵਸਾਉਣਾ ਕਰਦਾ ਹੈ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ ਉਹਨਾਂ ਤੋਂ
ਹਰ ਰਸ ਚਖ ਸਾਧ ਪਾਵਣਿਆ।
ਜੋ ਹਰੀ ਦੇ ਨਾਮ ਰਸ ਨੂੰ ਚੱਖਦੇ ਧਾਰਨ ਕਰਦੇ ਹੈ, ਆਤਮ ਨਾਮ ਦੇ ਰਸ ਨੂੰ ਫੇਰ ਪਾਉਂਦੇ ਹਨ।
ਹਰ ਰਸ ਚਖ ਹੈ ਸੇ ਜਨ ਨਿਰਮਲ।
ਜੋ ਹਰੀ ਦੇ ਰਸ ਨੂੰ ਚੱਖ ਧਾਰਨ ਕਰਦੇ ਹੈ ਉਹ ਮਾਇਆ ਦੀ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਹੋ ਜਾਂਦੇ ਹਨ ਪੁਰਖ।
ਨਿਰਮਲ ਨਾਮ ਧਿਆਵਣਿਆ।
ਉਹ ਉਜਲ ਪਰਮੇਸ਼ਰ ਦਾ ਨਾਮ ਹੈ, ਇਹਨੂੰ ਧਿਆ ਕਰਕੇ ਮਾਇਆ ਦੀ ਮੈਲ ਤੋਂ ਸਤਜੜ ਦੁੱਖ ਰੂਪ ਤੋਂ ਰਹਿਤ ਹੋ ਜਾਂਦੇ ਹਨ।
ਰਹਾਉ ਸੋ ਨਿਹਕਰਮੀ ਜੋ ਸ਼ਬਦ ਵਿਚਾਰੇ।
ਹੇ ਮਹਾਰਾਜ, ਨਿਸ਼ਕਾਮੀ ਹੋਣਾ ਚਾਹੀਦਾ। ਆਪ ਕਹਿੰਦੇ ਹੋ ਨਿਸ਼ਕਾਮੀ ਕੌਣ ਹੈ? ਇੱਛਾ ਤੋਂ ਬਗੈਰ ਕਰਮ ਨਹੀਂ ਕੋਈ ਹੁੰਦਾ। ਮਹਾਰਾਜ ਕਹਿੰਦੇ ਭਾਈ ਜਿਹੜੇ ਪਰਮਾਰਥ ਦੀ ਪ੍ਰਾਪਤੀ ਦੀ ਇੱਛਾ ਹੈ ਇਹ ਨਿਸ਼ਕਾਮਤਾ ਹੈ, ਜੋ ਸੰਸਾਰ ਦੀ ਇੱਛਾ ਹੈ ਸਕਾਮਤਾ ਹੈ। ਇਸ ਕਰਕੇ ਉਹ ਨਿਸ਼ਕਾਮੀ ਹੋ ਸਕਦਾ, ਕਾਮਨਾ ਤੋਂ ਰਹਿਤ ਹੋ ਸਕਦਾ ਹੈ।
ਜੋ ਸ਼ਬਦ ਵਿਚਾਰੇ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਬ੍ਰਹਮ ਦੀ ਵਿਚਾਰ ਕਰਦਾ ਹੈ,
ਅੰਤਰ ਤਤ ਗਿਆਨ ਹਉਮੈ ਮਾਰੇ।
ਅੰਦਰ ਸਰੂਪ ਦੇ ਗਿਆਨ ਦਾ ਤਤ ਸਿਧਾਂਤ ਜਾਣਨ ਵਾਲਾ ਹੋਵੇ, ਦੇਹ ਦੀ ਹੰਗਤਾ ਅੰਦਰੋਂ ਮਾਰ ਦੇਵੇ, ਅਸਲੀ ਤਤ ਸਰੂਪ ਦੇ ਗਿਆਨ ਨੂੰ ਜਾਣੇ।
ਨਾਮ ਪਦਾਰਥ ਨੌ ਨਿਧ ਪਾਏ।
ਇਹ ਨਾਮ ਰੂਪੀ ਪਦਾਰਥ ਕਰਕੇ ਨਵੇਂ ਨਿਧੀਆਂ ਆਸਨ ਬਸਨ ਆਦਿਕ ਸਾਰੀਆਂ ਪਦਮ ਮਹਾਪਦਮ ਪਾ ਲੈਂਦਾ ਹੈ।
ਤ੍ਰੈ ਗੁਣ ਮੀਟ ਸਮਾਵਣਿਆ।
ਤਿੰਨਾਂ ਗੁਣਾਂ ਨੂੰ ਮੇਟ ਕਰਕੇ ਬ੍ਰਹਮ ਸਰੂਪ ਵਿੱਚ ਲੀਨ ਹੋ ਜਾਂਦਾ ਹੈ।
ਹਉਮੈ ਕਰੈ ਨਿਹਕਰਮੀ ਨਾ ਹੋਵੈ।
ਜਿਹੜਾ ਦੇਹ ਦੀ ਹੰਗਤਾ ਕਰਦਾ ਰਹੇ, ਕਰਮਾਂ ਦੀ ਹੰਗਤਾ ਕਰ ਲਏ, ਉਹ ਨਿਸ਼ਕਾਮੀ ਕਿਵੇਂ ਹੋ ਸਕਦਾ? ਉਹ ਨਹੀਂ ਨਿਸ਼ਕਾਮੀ ਹੋ ਸਕਦਾ ਹਉਮੈ ਵਾਲਾ ਆਦਮੀ।
ਗੁਰ ਪ੍ਰਸਾਦੀ ਹਉਮੈ ਖੋਵੈ।
ਸਤਿਗੁਰਾਂ ਦੀ ਕਿਰਪਾ ਦਾ ਪਾਤਰ ਬਣ ਕੇ ਹਉਮੈ ਨੂੰ ਗਵਾਉਣਾ ਕਰੇ ਅੰਦਰੋਂ।
ਅੰਤਰ ਵਿਵੇਕ ਸਦਾ ਆਪ ਵਿਚਾਰੇ।
ਅੰਦਰ ਗਿਆਨ ਹੋਵੇ, ਸਦਾ ਆਪਣਾ ਆਪ ਰੂਪ ਹੋਆ, ਉਹ ਜਿਹੜਾ ਹਉਮੈ ਤੋਂ ਰਹਿਤ ਹੈ, ਵਿਕਾਰਾਂ ਤੋਂ ਰਹਿਤ ਹੈ, ਉਸ ਦੀ ਵਿਚਾਰ ਕਰਦਾ ਰਹੇ।
ਗੁਰ ਸਬਦੀ ਗੁਣ ਗਾਵਣਿਆ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕਰੀਏ ਗੁਰ ਸ਼ਬਦੀਆਂ ਨਾਲ ਮਿਲ ਕੇ।
ਹਰ ਸਰ ਸਾਗਰ ਨਿਰਮਲ ਸੋ।
ਕੀ ਕਰਦਾ ਤਗੜਾ ਥਾਣੇਦਾਰ ਹੋ ਕੇ ਸਾਰਿਆਂ ਤੋਂ ਅੱਗੇ ਹੋ ਕੇ ਬਹਿੰਦਾ ਤੇ ਸੌਣਾ ਇੱਥੇ ਬਹਿ ਕੇ ਮਹਾਰਾਜ ਦੀ ਚ।
ਹਰ ਸਰ ਹਰ ਸਰ ਸਾਗਰ ਨਿਰਮਲ ਸੋਈ।
ਹਰੀ ਉਹ ਸਰੋਵਰ ਹੈ ਹਰ ਸਰ।
ਹਰ ਸਰ ਸਾਗਰ ਨਿਰਮਲ ਸੋਈ।
ਹਰੀ ਕੈਸਾ ਹੈ ਸਾਧ ਸੰਗਤ ਜੀ, ਸੰਸਾਰ ਦੇ ਅੰਦਰ ਸਾਗਰ ਸਮੁੰਦਰ ਦੀ ਨਿਆਈ ਹੈ ਅਤੇ ਸਮੁੰਦਰ ਜਿਹੜਾ ਹੈ ਉਹ ਖਾਰਾ ਹੈ। ਹਰੀ ਕੈਸਾ ਨਿਰਮਲ ਉਜਲ ਹੈ, ਪਾਪਾਂ ਦੀ ਮੈਲ ਤੋਂ ਰਹਿਤ ਹੈ, ਵਿਸ਼ੇ ਰੂਪ ਪੁਣਾ ਖਾਰ ਨਹੀਂ ਹੈ, ਸਦਾ ਆਨੰਦ ਸਰੂਪ ਹੈ, ਉਜਲ ਸਰੂਪ। ਹਰ ਸਰ ਸਾਗਰ ਹਰੀ ਦੀ ਸਾਧ ਸੰਗਤ ਮਾਨ ਸਰੋਵਰ ਦੀ ਨਿਆਈ ਹੈ, ਹਰੀ ਆਪ ਸਮੁੰਦਰ ਦੀ ਨਿਆਈ ਹੈ। ਹਰ ਸਰ ਸਾਗਰ ਇਸ ਤਰ੍ਹਾਂ ਸੌ ਯੋਜਨ ਦਾ ਜਿਹੜਾ ਗੰਗਾ ਸਾਗਰ ਹੈ, ਇਸ ਤਰ੍ਹਾਂ ਦੇ ਹਰੀ ਦੀ ਸਤਸੰਗਤ ਹੈ ਅਤੇ ਪਰਮੇਸ਼ਰ ਆਪ ਸਮੁੰਦਰ ਦੀ ਨਿਆਈ ਹੈ ਤੇ ਨਿਰਮਲ ਉਜਲ ਹੈ, ਮਾਇਆ ਦੀ ਮੈਲ ਤੋਂ ਰਹਿਤ ਹੈ ਸੋ ਪਰਮੇਸ਼ਰ।
ਸੰਤ ਚੁਗਹਿ ਨਿਤ ਗੁਰਮੁਖ ਹੋਈ।
ਸੰਤ ਉਸ ਮਾਨ ਸਰੋਵਰ ਤੇ ਝੁਕਦੇ ਆ ਚੋਗਾ ਮੋਤੀਆਂ ਦਾ, ਮੁਕਤੀ ਦਾ, ਤੇ ਨਿਰਮਲ ਚਿੱਤ ਉਹਨਾਂ ਦਾ ਹੋ ਰਿਹਾ ਹੈ ਹਮੇਸ਼ਾ।
ਸੰਤ ਚੁਗਹਿ ਨਿਤ ਗੁਰਮੁਖ ਹੋਈ।
ਉਹ ਗੁਰਮੁਖ ਬਣ ਜਾਂਦੇ ਜਿਹੜੇ ਸੰਤ ਭਗਤ ਨਾਮ ਦਾ ਚੋਗਾ ਚੁਗਦੇ ਹਨ ਸੰਗਤ 'ਚ ਮਿਲ ਕੇ।
ਇਸਨਾਨ ਕਰਹਿ ਸਦਾ ਦਿਨ ਰਾਤੀ।
ਉਹ ਨਾਮ ਦਾ ਇਸ਼ਨਾਨ ਕਰਦੇ ਆ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਰਾਤ ਦਿਨ ਅਵਿਦਿਆ ਰੂਪੀ ਰਾਤ ਉਹਨਾਂ ਦੀ ਮਿਟ ਗਈ ਹੈ, ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ।
ਹਉਮੈ ਮੈਲ ਚੁਕਾਵਣਿਆ।
ਉਹ ਦੇਹ ਦੀ ਹੰਗਤਾ ਦੀ ਮੈਲ ਨੂੰ ਚੱਕ ਦਿੰਦੇ ਹਨ। ਬਾਹਲੇ ਅੰਬ ਚੂਪ ਕੇ ਤਾਂ ਹੁਣੇ ਸੌਣਾ ਨਾ ਪਹਿਲੇ ਦਿਨ। ਚਲੋ
ਨਿਰਮਲ ਹੰਸਾ ਪ੍ਰੇਮ ਪਿਆਰ।
ਉਜਲ ਉਹਨਾਂ ਦਾ ਹੰਸ ਜੀਵ ਆਤਮਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਦਾ ਪਿਆਰ ਹੈ ਬਾਣੀ ਕਰਕੇ ਅਤੇ ਪ੍ਰੇਮ ਹੈ ਮਨ ਕਰਕੇ। ਨਿਰਮਲ ਹੰਸਾ ਪ੍ਰੇਮ ਪਿਆਰ, ਹੰਸ ਉਹ ਜੀਵ ਆਤਮਾ ਨਿਰਮਲ ਹਨਗੇ। ਹੰਸ ਦੀ ਨਿਆਈ ਜਿਹੜੇ ਸ਼ੁੱਧ ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ ਹਨ। ਪ੍ਰੇਮ ਰੂਪ ਜੋ ਪ੍ਰੇਤਾ ਰੂਪ ਬ੍ਰਹਮ ਅਸਤੀ ਭਾਂਤੀ ਪ੍ਰੇਤਾ ਰੂਪ, ਉਹਦਾ ਪਿਆਰ ਜਿਨ੍ਹਾਂ ਨੂੰ ਲੱਗਾ ਹੈ।
ਹਰ ਸਰ ਵਸੈ ਹਉਮੈ ਮਾਰ।
ਇਹ ਹਰੀ ਦਾ ਸਰੋਵਰ ਸਾਧ ਸੰਗਤ ਹੈ। ਹਰੀ ਹੈ ਆਪ ਸਰੋਵਰ ਦੀ ਨਿਆਈ, ਉਹਦੇ ਵਿੱਚ ਵਸਦੇ ਹਉਮੈ ਨੂੰ ਮਾਰ ਕੇ ਹਰ ਸਰ ਵਾਸਾ ਪਾਵਣਿਆ।
ਅਹਨਿਸ ਪ੍ਰੀਤ ਸ਼ਬਦ ਸਾਚੈ।
ਰਾਤ ਨੇ ਜਿਨ੍ਹਾਂ ਦੀ ਸੱਚੇ ਸ਼ਬਦ 'ਚ ਪ੍ਰੀਤੀ ਲੱਗੀ ਹੋਈ ਹੈ, ਉਹ ਹਰੀ ਦੇ ਸਰੋਵਰ ਸਰੂਪ ਵਿੱਚ ਹਰੀ ਮਾਨ ਸਰੋਵਰ ਦੀ ਨਿਆਈ ਹੈ।
ਹਰ ਸਰ ਵਾਸਾ ਪਾਵਣਿਆ।
ਹਰੀ ਦਾ ਸਰੂਪ ਸਤਿਗੁਰੂ ਮਾਨ ਸਰੋਵਰ ਦੀ ਨਿਆਈ ਹੈ, ਉਸ ਵਿੱਚ ਵਾਸਾ ਟਿਕਾ ਪਾਉਣਾ ਕਰਦੇ ਹਨ।
ਮਨਮੁਖ ਸਦਾ ਬਗ ਮੈਲਾ ਹਉਮੈ ਮਲ ਲਾਈ।
ਮਨਮੁਖ ਜਿਹੜੇ ਸਦਾ ਬਗਲੇ ਦੰਭੀ ਦੀ ਨਿਆਈ ਹਨਗੇ, ਉਹਨਾਂ ਦਾ ਚਿੱਤ ਮੈਲਾ ਹੈ ਪਾਪਾਂ ਕਰਕੇ। ਅੱਗੇ ਹੋਰ ਹਉਮੈ ਕਰਦੇ ਕਿ ਸਾਡੇ ਵਰਗਾ ਕੌਣ ਹੈ, ਨਾਲੇ ਪਖੰਡ ਕਰਨਾ ਤੇ ਨਾਲੇ ਪਾਪ ਕਰਨੇ, ਤੇ ਫਿਰ ਹਉਮੈ ਦੀ ਮੈਲ ਹੋਰ ਲਾਈ ਬੈਠੇ ਹਨ।
ਹਉਮੈ ਮਲ ਲਾਈ। ਇਸਨਾਨ ਕਰੈ ਪਰ ਮੈਲ ਨਾ ਜਾਈ।
ਉਹ ਤੀਰਥਾਂ ਤੇ ਇਸ਼ਨਾਨ ਕਰਦੇ ਹਨ, ਪਰ ਅੰਦਰਲੀ ਜਿਹੜੀ ਪਾਪਾਂ ਦੀ ਮੈਲ ਹੈ ਉਹ ਜਾਂਦੀ ਨਹੀਂ। ਉਹਨਾਂ ਪੁਰਖਾਂ ਦੀ ਵਧੇਰੇ ਮੈਲ ਲੱਗਦੀ ਹੈ ਕਿ ਅਸੀਂ ਤੀਰਥਾਂ ਤੇ ਨਹਾ ਕੇ ਆਏ ਹਾਂ।
ਜੀਵਤ ਮਰੈ ਗੁਰ ਸ਼ਬਦ ਵਿਚਾਰੈ।
ਜੇ ਜੀਵ ਭਾਵ ਵੱਲੋਂ ਮਰ ਜਾਵੇ, ਸਤਿਗੁਰੂ ਸਾਹਿਬ ਦੇ ਅੰਮ੍ਰਿਤ ਰੂਪ ਸ਼ਬਦ ਦੀ ਵਿਚਾਰ ਕਰੇ ਜੀਵ, ਤਾਂ ਭਾਈ ਹਉਮੈ ਦੀ ਮੈਲ ਸਤਿਗੁਰੂ ਸਾਹਿਬ ਚੱਕ ਦਿੰਦੇ ਹਨ।
ਹਉਮੈ ਮੈਲ ਚੁਕਾਵਣਿਆ। ਰਤਨ ਪਦਾਰਥ ਘਰ ਤੇ ਪਾਇਆ।
ਇਹ ਰਤਨ ਰੂਪੀ ਪਦਾਰਥ ਸਾਧ ਸੰਗਤ ਰੂਪੀ ਮਹਾਰਾਜ ਦਾ ਘਰ ਹੈ, ਇਸ ਤੋਂ ਪਾਇਆ ਹੈ। ਘਰ ਹਿਰਦੇ ਵਿੱਚੋਂ ਉਹਨਾਂ ਰਤਨ ਰੂਪੀ ਪਦਾਰਥ ਬ੍ਰਹਮ ਦਾ ਆਨੰਦ ਪਾ ਲਿਆ ਹੈ,
ਪੂਰੈ ਸਤਿਗੁਰ ਸ਼ਬਦ ਸੁਣਾਇਆ।
ਜਿਨ੍ਹਾਂ ਨੂੰ ਪੂਰਨ ਸਤਿਗੁਰਾਂ ਨੇ ਸ਼ਬਦ ਉਪਦੇਸ਼ ਅੰਮ੍ਰਿਤ ਨਾਮ ਦਾ ਸਰਵਣ ਕਰਾਇਆ, ਸਰਧਾ ਦੇ ਭਰੋਸੇ ਰੂਪੀ ਕੰਨਾਂ ਨਾਲ ਜਿਨ੍ਹਾਂ ਨੂੰ ਸੁਣਿਆ ਹੈ।
ਗੁਰ ਪ੍ਰਸਾਦ ਮਿਟਿਆ ਅੰਧਿਆਰਾ।
ਸਤਿਗੁਰਾਂ ਦੀ ਕਿਰਪਾ ਕਰਕੇ ਉਹਨਾਂ ਦੇ ਅਗਿਆਨ ਦਾ ਹਨੇਰਾ ਮਿਟ ਗਿਆ ਹੈ।
ਘਟ ਚਾਨਣ ਆਪ ਪਛਾਨਣਿਆ।
ਉਹਨਾਂ ਦੇ ਹਿਰਦੇ 'ਚ ਬ੍ਰਹਮ ਗਿਆਨ ਦਾ ਚਾਨਣ ਹੋਇਆ, ਜਿਸ ਪ੍ਰਕਾਸ਼ ਕਰਕੇ ਆਪਣੇ ਸਰੂਪ ਨੂੰ ਪਛਾਣ ਲਿਆ ਹੈ। ਚਾਨਣ ਕਰਕੇ ਅਗਿਆਨ ਵਿੱਚ ਆਪਣੇ ਦੇਹ ਦਾ ਹਨੇਰੇ 'ਚ ਆਪਦੀ ਦੇਹ ਦਾ ਚੇਤਾ ਹੁੰਦਾ ਹੈ, ਪਰ ਸਾਧ ਸੰਗਤ ਜੀ ਅਗਿਆਨ ਐਸਾ ਆਪਣਾ ਆਪ ਹੀ ਭੁੱਲ ਚੁੱਕਾ ਹੈ। ਜਿਉਂ ਗੁਰੂ ਸਾਹਿਬ ਦੇ ਗਿਆਨ ਰੂਪੀ ਪ੍ਰਕਾਸ਼ ਕਰਕੇ ਆਪਣੇ ਆਤਮਾ ਸਰੂਪ ਨੂੰ ਪਛਾਣ ਲਿਆ ਹੈ ਉਹਨਾਂ ਨੇ।
ਆਪ ਉਪਾਏ ਤੈ ਆਪੇ ਵੇਖੈ।
ਆਪ ਹੀ ਮਹਾਰਾਜ ਸੰਸਾਰ ਨੂੰ ਪੈਦਾ ਕਰਦਾ ਹੈ, ਆਪ ਹੀ ਉਹਨਾਂ ਨੂੰ ਵੇਖਦਾ ਕਰਤੂਤਾਂ ਨੂੰ ਵੀ ਇਹ ਚੰਗਾ ਕੰਮ ਕਰਦਾ ਹੈ, ਮਾੜਾ ਕਰਦਾ ਹੈ।
ਸਤਿਗੁਰ ਸੇਵੈ ਸੋ ਜਨ ਲੇਖੈ।
ਜਿਹੜਾ ਸਤਿਗੁਰਾਂ ਦੀ ਟਹਿਲ ਕਰੇ ਉਹ ਲੱਗ ਸਕਦਾ ਇਸ ਗੱਲ ਨੂੰ, ਉਹ ਲੇਖੇ 'ਚ ਪ੍ਰਵਾਨਗੀ 'ਚ ਪੈ ਸਕਦਾ ਹੈ।
ਨਾਨਕ ਨਾਮ ਵਸੈ ਘਟ ਅੰਤਰ।
ਮਹਾਰਾਜ ਸਤਿਗੁਰਾਂ ਦੀ ਸੇਵਾ ਵਾਲੇ ਨੂੰ ਫਲ ਕੀ ਹੁੰਦਾ? ਉਹਨਾਂ ਦੇ ਹਿਰਦੇ 'ਚ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਅਸ਼ਟਪਦੀਆਂ ਸਮਾਪਤ ਕਰਦੇ, ਨਾਮ ਹਿਰਦੇ 'ਚ ਵਸ ਜਾਂਦਾ ਹੈ।
ਗੁਰ ਕਿਰਪਾ ਤੇ ਪਾਵਣਿਆ।
ਇਹ ਨਾਮ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਇਆ ਜਾਂਦਾ, ਐਵੇਂ ਨਹੀਂ ਕਿਸੇ ਤੋਂ ਪਾਇਆ ਜਾਂਦਾ ਹੈ।